ਪੰਜਾਬ ਦੀ ਕਾਨੂੰਨ ਵਿਵਸਥਾ ਇਸ ਤਰ੍ਹਾਂ ਖਰਾਬ ਹੋ ਚੁੱਕੀ ਹੈ ਕਿ ਲਗਾਤਾਰ ਪੰਜਾਬ ਦੇ ਵਿੱਚ ਜਿਹੜੇ ਆ ਉਹ ਗ੍ਰੇਨੇਡ ਹਮਲੇ ਹੋ ਰਹੇ ਨੇ, ਲੀਡਰਾਂ ਦੇ ਘਰ ਦੇ ਬਾਹਰ ਗ੍ਰੇਨੇਡ ਸਿੱਟੇ ਜਾ ਰਹੇ ਨੇ। ਜੋ ਪਿਛਲੇ ਦਿਨੀ ਜਲੰਧਰ ਵਿੱਚ ਜੋ ਗ੍ਰੇਨੇਡ ਹਮਲਾ ਕੀਤਾ ਗਿਆ, ਜੋ ਬੀਜੇਪੀ ਦੇ ਲੀਡਰ ਸੀਗੇ ਉਹਨਾਂ ਦੇ, ਉਸ ਤੋਂ ਬਾਅਦ ਲਗਾਤਾਰ ਬੀਜੇਪੀ ਦੇ ਇੱਕ ਹੋਰ ਲੀਡਰ ਨੂੰ ਸ਼ਰੇਆਮ ਸੋਸ਼ਲ ਮੀਡੀਆ ਧਮਕੀ ਮਿਲ ਰਹੀ ਨੇ। ਸਾਡੇ ਨਾਲ ਬਾਲੀਵਾਲ ਸਾਹਿਬ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਵਿੱਚ? ਪਹਿਲਾਂ ਲਾਅ ਐਂਡ ਆਰਡਰ ਦੇ ਆਪਾਂ ਸਵਾਲ ਚੱਕਾਂਗੇ, ਕਿਸ ਤਰ੍ਹਾਂ ਪੰਜਾਬ ਦਾ ਲਾਅ ਐਂਡ ਆਰਡਰ ਇਸ ਵਕਤ ਕਿਸ ਤਰ੍ਹਾਂ ਚੱਲ ਰਿਹਾ?
ਲਾਅ ਐਂਡ ਆਰਡਰ ਤੁਸੀਂ ਦੱਸੋ ਕਿਸ ਤਰ੍ਹਾਂ ਚੱਲ ਰਿਹਾ? ਕਿਤੇ ਕਾਰ ਦਾ ਰੇਡੀਏਟਰ ਫਟ ਜਾਂਦਾ, ਕਿਤੇ ਸਕੂਟਰ ਦਾ ਟਾਇਰ ਫਟ ਜਾਂਦਾ, ਕਿਤੇ ਦਾਰੂ ਵਾਲੀ ਬੋਤਲ ਫਟ ਜਾਂਦੀ ਆ। ਫਿਰ ਜਦੋਂ ਨਾ ਲੱਭੇ, ਜਦੋਂ ਅਸਲੀਅਤ ਸਾਹਮਣੇ ਆ ਜਾਏ ਤਾਂ ਗ੍ਰਨੇਡ ਫਟਦੇ ਆ। ਤੇ ਗ੍ਰਨੇਡ ਇਸ ਵਾਰ ਸਾਡੇ ਲੀਡਰ ਦੇ ਘਰ ਦੇ ਉੱਪਰ ਫੜਿਆ ਫਟਿਆ ਵਾ, ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਪਰ ਫਟਿਆ, ਜਦੋਂ ਕਿ ਐਸੀਆਂ ਥ੍ਰੈਟਸ ਚੱਲਦੀਆਂ ਆ ਰਹੀਆਂ ਸੀ। ਪਿਛਲੇ ਦਿਨੀ ਚੈਟਸ ਲੀਕ ਹੋਈਆਂ, ਜਿਹਦੇ 'ਚ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਨਾਮ ਸੀਗਾ, ਰਵਨੀਤ ਬਿੱਟੂ ਜੀ ਦਾ ਨਾਮ ਸੀ, ਹੋਰ ਆਪੋਜੀਸ਼ਨਸ ਦੇ ਲੀਡਰ ਦਾ ਨਾਮ ਸੀ। ਵੈਸਾ ਹੀ ਚੈਟ ਬਾਕਸ ਅਸੀਂ ਇੱਕ ਜੋ ਟੂਲ ਕਿਟ ਚੱਲੀ ਸੀ ਸਾਡੇ ਲੀਡਰਾਂ ਦੇ ਖਿਲਾਫ, ਉਹ ਅਸੀਂ ਨਸ਼ਰ ਕੀਤੀ ਸਾਡੇ ਬੀਜੇਪੀ IT cell ਨੇ। ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਅਸੀਂ ਪੰਜਾਬ ਦੇ ਡੀਜੀਪੀ ਨੂੰ ਉਹ ਭੇਜੀ ਸੀ, ਮੁੱਖ ਮੰਤਰੀ ਨੂੰ ਭੇਜੀ, ਜਿਹਦੇ 'ਚ ਸਾਡੇ ਤਿੰਨ ਆਗੂਆਂ ਦਾ ਨਾਮ ਸੀਗੇ। ਉਸ ਤੋਂ ਬਾਅਦ ਪੰਜ ਆਗੂਆਂ ਦੀ ਉਹ ਚੈਟ ਬਾਕਸ ਹੁਣ ਤੱਕ ਹੋ ਚੁੱਕੀ ਹੈ, ਜਿਹਦੇ ਵਿੱਚ ਮੇਰਾ ਨਾਮ ਹੈ, ਵਨੀਤ ਜੋਸ਼ੀ ਜੀ ਦਾ ਨਾਮ ਹੈ, ਕਮਲਜੀਤ ਸੋਹੀ ਜੀ ਦਾ ਨਾਮ ਹੈ, ਚੇਤਨ ਜੋਸ਼ੀ ਜੀ ਦਾ ਨਾਮ ਹੈ, ਕੁਲਦੀਪ ਧਾਲੀਵਾਲ ਜੀ ਦਾ ਨਾਮ ਹੈ। ਇਹ ਸਾਡੇ ਮੇਨ ਪ੍ਰਵਕਤਾ ਨੇ ਪਾਰਟੀ ਦੇ। ਤੋਂ ਉਹ ਚੈਟ ਬਾਕਸ ਨੂੰ ਅਸੀਂ ਨਸ਼ਰ ਕੀਤਾ, ਬਟ ਸਰਕਾਰ ਨੇ ਹਜੇ ਤੱਕ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਜਦੋਂ ਦਾ ਮਨੋਰੰਜਨ ਜੀ ਦੇ ਘਰ ਦੇ ਉੱਪਰ ਹਮਲਾ ਹੋਇਆ, ਪਹਿਲਾਂ ਅਸੀਂ ਵੀ ਇਹਨੂੰ ਸੀਰੀਅਸਲੀ ਨਹੀਂ ਲੈਂਦੇ ਸੀ, ਮੈਂ ਕਿਹਾ ਚਲੋ ਹੋ ਜਾਂਦਾ ਹੈ, ਉਕਸਾਉਣ ਨੂੰ ਲੋਕੀ ਕਰਦੇ ਨੇ। ਪਰ ਜਦੋਂ ਦਾ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਹਮਲਾ ਹੋਇਆ ਤੇ ਇਹ ਚੈਟ ਬਾਕਸ ਲੀਕ ਹੋਏ ਆ, ਤਾਂ ਸਾਨੂੰ ਵੀ ਦੱਸਣਾ ਪਿਆ ਕਿ ਇਹ ਸੀਰੀਅਸ ਕੰਸਰਨ ਨੇ। ਬਟ ਪੰਜਾਬ ਦੀ ਸਰਕਾਰ ਸੁੱਤੀ ਪਈ ਆ। ਤੇ ਇੱਕ ਅਫਸਰ ਮੈਨੂੰ ਕਹਿੰਦੇ ਕਹਿੰਦੇ ਤੁਸੀਂ ਬੋਲਦੇ ਜ਼ਿਆਦਾ ਹੋ,
ਅੱਛਾ।
ਬੋਲਣਾ ਘੱਟ ਕਰ ਦਿਓ, ਜੇ ਘੱਟ ਬੋਲੋਗੇ ਤਾਂ ਠੀਕ ਹੋ ਜਾਊਗਾ। ਸੋ ਅਸੀਂ ਕਿਹਾ ਸਾਡੀ ਜ਼ਬਾਨ ਇਸ ਕਰਕੇ ਬੰਦ ਹੋਣ ਵਾਲੀ ਨਹੀਂ ਹੈਗੀ, ਇਹ ਜ਼ਬਾਨ ਪੰਜਾਬ ਦੀ ਜ਼ਬਾਨ ਹੈ, ਪੰਜਾਬ ਦੇ ਮੁੱਦਿਆਂ ਨੂੰ ਚੱਕਣ ਦੀ ਜ਼ਬਾਨ ਹੈ। ਸੋ ਇਹ ਇਸ਼ੂ ਹੈਗਾ ਤੇ ਮੈਨੂੰ ਲੱਗਦਾ ਕਿ ਪੰਜਾਬ ਦੀ ਸਰਕਾਰ ਨੂੰ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਵਾ।
ਬਿਲਕੁਲ ਸਰ, ਕੱਲ ਤੁਸੀਂ ਗਰੁੱਪਾਂ 'ਚ ਵੀ ਪਾਇਆ ਹੈ, ਥ੍ਰੈਟਸ ਮਿਲ ਰਹੇ ਤੁਹਾਨੂੰ ਵੀ ਸੋਸ਼ਲ ਮੀਡੀਆ ਦੇ ਉੱਤੇ?
ਥ੍ਰੈਟਸ ਕੀ ਜੀ, ਸਕਰੀਨਸ਼ਾਟਸ ਨੇ ਜੀ ਸ਼ਰੇਆਮ, ਉਹ ਚੈਨਲਸ ਦੇ ਸਕਰੀਨਸ਼ਾਟਸ ਨੇ, ਉਹ ਜਿਹੜੇ ਆਪਣੇ ਪ੍ਰਮੁੱਖ ਚੈਨਲ ਨੇ ਪੰਜਾਬ ਦੇ, ਉਹਨਾਂ ਦੇ ਸਕਰੀਨਸ਼ਾਟਸ ਨੇ, ਉਹਦੇ ਥੱਲੇ ਲਿਖੀਆਂ ਹੋਈਆਂ ਨੇ ਇਹ ਚੀਜ਼ਾਂ।
ਕਿਆ ਕਿਆ ਵਰਡਿੰਗ ਕਿਆ ਲਿਖੀ ਹੋਈ ਹੈ?
ਉਹ ਕਹਿੰਦੇ ਆ ਜੀ ਸੋਹੀ ਦਾ ਸੋਧਾ ਲਾ ਦਿਓ, ਬਲੀਏਵਾਲ ਨੂੰ ਮਾਰ ਦਿਓ, ਚੇਤਨ ਜੋਸ਼ੀ ਦਾ ਕਤਲ ਕਰੋ, ਇੰਦਰਾ ਨਹੀਂ ਬਚੀ ਇਹ ਕਿਵੇਂ ਬਚਣਗੇ। ਇੱਕ ਤਾਂ ਲਾਈਵ ਜਿਹੜੀ ਉਹ ਫੋਨੋ ਖੋਲ ਦਿੰਦੇ ਆ, ਫੋਨੋ ਲਾਈਨ ਤੇ ਕਿਹਾ ਕਿ ਆ ਪੱਗਾਂ ਵਾਲੇ ਤੁਰੇ ਫਿਰਦੇ ਆ, ਫਾਜ਼ਿਲਕਾ ਆਉਣ ਗੋਲੀ ਮਾਰਾਂਗੇ, ਇਹ ਓਪਨਲੀ ਕਿਹਾ ਜਾ ਰਿਹਾ। ਇਹ ਤੋਂ ਵੱਧ ਪ੍ਰੂਫ ਕੀ ਆ? ਲੋਕੀ ਕਹਿੰਦੇ ਉਹਦਾ ਐਡੀਸ਼ਨ ਹੋ ਜੂਗੀ, ਇੱਕ ਫੋਨੋ ਫੋਨ ਕਾਲ ਨਹੀਂ ਐਡੀਸ਼ਨ ਹੋ ਸਕਦੀ।
ਸੋ ਇਹ ਸਭ ਜਿਸ ਤਰ੍ਹਾਂ ਇਹ ਚੀਜ਼ਾਂ ਥ੍ਰੈਟਸ ਆ ਰਹੇ ਨੇ, ਮੰਨਦੇ ਹੋ ਕਿਤੇ ਨਾ ਕਿਤੇ, ਕਿਉਂਕਿ ਬੀਜੇਪੀ ਦੀ ਇੱਕ ਉਹ ਹੈ, ਬੀਜੇਪੀ ਮੁੱਦੇ ਚੱਕਦੀ ਆ, ਆਵਾਜ਼ ਪੰਜਾਬੀ ਦੀ ਆਵਾਜ਼ ਚੱਕਦੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਆ ਹੁਣ ਉਹ ਖਰਾਬ ਹੋ ਰਿਹਾ, ਬੀਜੇਪੀ ਲੀਡਰਾਂ ਦੇ ਉੱਤੇ ਅਟੈਕਸ ਹੋ ਰਹੇ ਸਿੱਧੇ ਤੇ ਤੁਹਾਨੂੰ ਥ੍ਰੈਟ ਮਿਲਣਾ, ਮਨੋਰੰਜਨ ਕਾਲੀਆ ਸਾਹਿਬ ਦੇ ਉਹਨਾਂ ਦੇ ਘਰ ਦੇ ਬਾਹਰ ਗ੍ਰੇਨੇਡ ਹੋਣਾ।
ਦੇਖੋ, ਆਰਟੀਕਲ ਉੱਨੀ ਜਿਹੜਾ ਕਨਸਟੀਟਿਊਸ਼ਨ ਦਾ, ਜਿਹੜਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਕਨਸਟੀਟਿਊਸ਼ਨ ਤਿਆਰ ਕੀਤਾ ਸੀ ਹਿੰਦੁਸਤਾਨੀਆਂ ਵਾਸਤੇ, ਉਹ ਸਾਨੂੰ ਫ੍ਰੀ ਸਪੀਚ ਤੇ ਐਕਸਪ੍ਰੈਸ਼ਨ ਦਾ ਰਾਈਟ ਦਿੰਦਾ ਹੈਗਾ। ਸਾਡਾ ਰਾਈਟ ਇਨਫਰਿੰਜ ਕਰ ਰਹੇ ਹੋ ਤੁਸੀਂ, ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਮੈਂ ਤੁਹਾਨੂੰ ਕਹਿੰਦਾ ਇਹਦੇ 'ਚ ਮੈਨੂੰ ਤਾਂ ਬਿਲਕੁਲ ਲੱਗਦਾ ਹੈ, ਜਿਵੇਂ ਪ੍ਰਿਤਪਾਲ ਜੀ ਨੇ ਸਹੀ ਕਿਹਾ ਕਿ ਕਿਸੇ ਨਾ ਕਿਤੇ ਸਰਕਾਰ ਦੀ ਸ਼ਮੂਲੀਅਤ ਵੀ ਨਾਲ ਹੈਗੀ ਹੈ। ਉਹ ਜਿਹੜੇ ਆਈਡੀਜ਼ ਨੇ ਉਹ ਫੇਕ ਨੇ, ਉਹ ਫੇਕ ਆਈਡੀਜ਼ ਤੋਂ ਸਾਰਾ ਕੁਝ ਹੋ ਰਿਹਾ। ਤੇ ਸਰਕਾਰ ਜੇ ਇਸ ਤਰ੍ਹਾਂ ਕਰ ਰਹੀ ਹੈ, ਹੁਣ ਆਰਟੀਕਲ ਇੱਕੀ ਸਾਨੂੰ ਦਿੰਦਾ ਹੈਗਾ right to live and liberty. ਹੁਣ ਸਾਡੇ ਦੋਨੋਂ ਰਾਈਟ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਬੋਲਣ ਨਾ ਦਿਓ। ਕਿ ਜੇ ਅਸੀਂ ਪੰਜਾਬ ਦੀ ਆਵਾਜ਼, ਦੇਖੋ ਪੰਜਾਬ 'ਚ ਆਪੋਜੀਸ਼ਨ ਤੇ ਇਸ ਵਕਤ ਹੈ ਨਹੀਂ, ਇਹਨਾਂ ਨੇ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਇਕੱਠਿਆਂ ਮਿਲ ਕੇ ਚੁਣਾਵ ਲੜਿਆ ਸੀਗਾ। ਜੇ ਆਪੋਜੀਸ਼ਨ ਹੀ ਹੈ ਨਹੀਂ ਤੇ ਆਪੋਜੀਸ਼ਨ ਤੇ ਬੀਜੇਪੀ ਹੈ। ਜੇ ਸਾਡੀ ਆਵਾਜ਼ ਹੀ ਦਬਾ ਦਿਓਗੇ, ਸਾਨੂੰ ਬੋਲਣ ਨਹੀਂ ਦਿੱਤਾ ਜਾਊਗਾ, ਸਾਨੂੰ ਧਮਕੀਆਂ ਦਿਓਗੇ। ਲੇਕਿਨ ਇੱਕ ਗੱਲ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ, ਆ ਜਿਹੜੇ ਬੀਜੇਪੀ ਦੇ ਸ਼ੇਰ ਹੈ ਨਾ, ਆ ਡਰਨ ਵਾਲੇ ਹੈ ਨਹੀਂ। ਸਾਨੂੰ ਮੌਤ ਵੀ ਆ ਜਾਵੇ ਲੇਕਿਨ ਆਵਾਜ਼ ਜਿਹੜੀ ਪੰਜਾਬੀਆਂ ਦੀ, ਪੰਜਾਬੀਅਤ ਦੀ, ਅਸੀਂ ਬੋਲ ਕੇ ਰਵਾਂਗੇ ਤੇ ਬੋਲਦੇ ਰਵਾਂਗੇ। ਇਸ ਕਰਕੇ ਡਰਾਓ ਨਾ, ਅਸੀਂ ਆਪਣਾ ਜਾਨ ਜਿਹੜੀ ਆ ਹਥੇਲੀ ਤੇ ਰੱਖ ਕੇ ਬੋਲਦੇ ਆ ਤੇ ਹਮੇਸ਼ਾ ਹੀ ਬੋਲਾਂਗੇ। ਤੇ ਤੁਹਾਨੂੰ ਐਕਸਪੋਜ਼ ਜਿਹੜਾ, ਦੇਖੋ ਤਿੰਨ ਸੌ ਅਠੱਤਰ ਕਤਲ ਪਿਛਲੇ ਤਿੰਨ ਸਾਲਾਂ 'ਚ ਹੋ ਗਏ। ਸਿੱਧੂ ਮੂਸੇਵਾਲੇ ਦੇ ਕਾਤਲ ਜਿਹੜੇ ਆ ਹਿੰਦੁਸਤਾਨ ਦੀ ਸਰਕਾਰ ਨੇ ਫੜ ਕੇ ਲਿਆਂਦੇ। ਹੈਪੀ ਪਰਾਸੇ ਜਿਹੜਾ ਹੈਗਾ ਪਿਆਸੀਆ, ਉਹਨੂੰ ਵੀ ਹਿੰਦੁਸਤਾਨ ਦੀ ਸਰਕਾਰ ਨੇ ਜਾ ਕੇ ਉੱਥੋਂ ਫੜਿਆ। ਇਸ ਕਰਕੇ ਹਿੰਦੁਸਤਾਨ ਦੀ ਸਰਕਾਰ ਸੀਰੀਅਸ ਹੈ। ਮੈਨੂੰ ਲੱਗਦਾ ਕਿ ਪੰਜਾਬ ਨੂੰ ਸੀਰੀਅਸ ਹੋਣਾ ਪੈਣਾ। ਪੰਜਾਬ ਇਸ ਵਕਤ ਕਾਨੂੰਨ ਵਿਵਸਥਾ ਜਿਹੜੀ ਆ ਆਈਸੀਯੂ ਦੇ ਵਿੱਚ ਹੈ ਤੇ ਮੈਂ ਕਹਿੰਦਾ ਪੰਜਾਬ ਕੋਮਾ 'ਚ ਜਾ ਚੁੱਕਾ, ਕਿਉਂਕਿ ਕਹਿੰਦਾ ਜਦੋਂ ਨੀਰੋ ਬੰਸਰੀ, ਨੀਰੋ ਜਦੋਂ ਰੋਮ ਜਲ ਰਿਹਾ ਸੀਗਾ ਤੇ ਨੀਰੋ ਬੰਸਰੀ ਵਜਾ ਰਿਹਾ ਸੀਗਾ। ਇੱਥੇ ਜਿਹੜਾ ਪੰਜਾਬ ਦਾ ਨੀਰੋ ਜਦੋਂ ਪੰਜਾਬ ਜਲ ਰਿਹਾ, ਆਤੰਕਵਾਦ ਵੱਲ ਨੂੰ ਇਸ਼ਾਰਾ ਕਰ ਰਿਹਾ, ਤੇ ਸਾਡਾ ਨੀਰੋ ਜਿਹੜਾ ਹੈ ਉਹ ਜਾ ਕੇ ਕੇਜਰੀਵਾਲ ਦੇ ਵਿਆਹ 'ਚ ਭੰਗੜੇ ਪਾ ਰਿਹਾ। ਤੇ ਆਹ ਸਿਚੁਏਸ਼ਨ ਤਾਂ ਤੁਹਾਨੂੰ ਸਾਰੇ ਨਜ਼ਰ ਆ ਹੀ ਰਹੀ ਹੈ।
ਸੋ ਸਰ, ਮੰਨਦੇ ਹੋ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਉੱਤੇ ਇੱਕ ਟਰੈਪ ਵਿਛਾਇਆ ਜਾ ਰਿਹਾ ਹੈ, ਬੀਜੇਪੀ ਲੀਡਰਾਂ ਨੂੰ ਜਿਹੜਾ ਲਗਾਤਾਰ ਘੇਰਿਆ ਜਾ ਰਿਹਾ, ਇਸ ਤਰ੍ਹਾਂ ਦੀ ਅਫਵਾਹ ਉਡਾਈ ਜਾ ਰਹੀ ਹੈ ਨਾ, ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਇਸ ਚੀਜ਼ ਕਾਫੀ ਹੁਣ ਡਰ ਦਾ ਮਾਹੌਲ ਬਣ ਚੁੱਕਿਆ ਇਸ ਚੀਜ਼ ਨੂੰ ਲੈ ਕੇ ਫਿਰ?
ਦੇਖੋ, ਆਹ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਉਹ ਸਾਡੇ ਘਰਾਂ ਦੇ ਉੱਪਰ ਬੰਬ ਤੁਸੀਂ ਸੁੱਟਦੇ ਜੇ, ਫੇਰ ਕਹਿੰਦੇ ਜੀ ਪੰਜਾਹ ਬੰਬ ਜਿਹੜੇ ਸੀਗੇ ਆ ਗਏ, ਪੰਜਾਹ ਬੰਬਾਂ ਚੋਂ ਬਾਈ ਬੰਬ ਜਿਹੜੇ ਫਟ ਗਏ, ਅਠਾਈ ਰਹਿ ਗਏ। ਤੇ ਪੰਨੂ ਐਸਐਫਜੇ ਦਾ ਪੰਨੂ ਜਿਹੜਾ ਇਹਨਾਂ ਦਾ ਫਾਈਨਾਂਸਰ ਸੀਗਾ, ਜਿਹਨੇ ਆਮ ਆਦਮੀ ਪਾਰਟੀ ਨੂੰ ਫਾਈਨਾਂਸ ਕੀਤਾ ਸੀ ਇਲੈਕਸ਼ਨ 'ਚ, ਜੀ ਉਹ ਕਹਿ ਰਿਹਾ ਜੀ ਆਹ ਸੱਚ ਬੋਲ ਰਿਹਾ ਪ੍ਰਤਾਪ ਬਾਜਵਾ ਕਿ ਪੰਜਾਹ ਬੰਬ ਆਏ ਨੇ, ਬਾਈ ਫਟੇ ਨੇ, ਅਠਾਈ ਫਟਣ ਵਾਲੇ ਨੇ। ਉਹ ਕੀ ਪਤਾ ਕਿਹਨੂੰ ਟਾਰਗੇਟ ਕਰ ਰਹੇ ਨੇ, ਕਿਤੇ ਬੀਜੇਪੀ ਦੇ ਪ੍ਰਵਕਤਾਵਾਂ ਨੂੰ ਟਾਰਗੇਟ ਤੇ ਨਹੀਂ ਕਰ ਰਹੇ, ਬੀਜੇਪੀ ਦੇ ਸੀਨੀਅਰ ਨੇਤਾਵਾਂ ਨੂੰ ਟਾਰਗੇਟ ਤੇ ਨਹੀਂ ਕਰ ਰਹੇ। ਪਰ ਮੈਂ ਤੁਹਾਨੂੰ ਫਿਰ ਯਕੀਨ ਦਿਵਾਉਣਾ ਚਾਹੁੰਦਾ, ਸਾਡੀ ਆਵਾਜ਼ ਦਬਾਣੀ ਸੌਖੀ ਨਹੀਂ ਹੈ, ਸਾਡੀ ਆਵਾਜ਼ ਤੁਸੀਂ ਦਬਾ ਨਹੀਂ ਸਕੋਗੇ। ਜਿੰਨਾ ਮਰਜ਼ੀ ਜੁਰਮ ਕਰ ਲਓ, ਬੀਜੇਪੀ ਦਾ ਹਰ ਇੱਕ ਵਰਕਰ ਜਿਹੜਾ ਛਾਤੀ ਤਾਣ ਕੇ ਖੜਾ ਤੇ ਆਪਣੀ ਆਵਾਜ਼ ਵੀ ਬੁਲੰਦ ਕਰੇਗਾ ਤੇ ਦੋ ਹਜ਼ਾਰ ਸਤਾਈ 'ਚ ਇੱਕ ਬਦਲਾਵ ਬਣ ਕੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਕਾਨੂੰਨ ਵਿਵਸਥਾ ਦਾ ਰਾਜ ਹੋਏਗਾ।
ਪ੍ਰਿਤਪਾਲ ਜੀ, ਇੱਕ ਇਹ ਸਵਾਲ ਮੈਂ ਪੁੱਛਣਾ ਹੈ, ਕਿਉਂਕਿ ਮੰਨਦੇ ਹੋ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇਸ ਦੇ ਟਾਰਗੇਟਿੰਗ ਕਿਲਿੰਗ ਜੋ ਹੋ ਰਹੀਆਂ ਨੇ, ਜੋ ਟਾਰਗੇਟ ਕੀਤਾ ਜਾ ਰਿਹਾ ਹੈ ਬੀਜੇਪੀ ਲੀਡਰਾਂ ਨੂੰ ਹੋ ਰਿਹਾ ਹੈ, ਤੁਹਾਨੂੰ ਵੀ ਥ੍ਰੈਟਸ ਵਗੈਰਾ ਮਿਲ ਰਹੇ ਨੇ, ਕਿ ਪੰਜਾਬ ਮੁੜ ਚੁਰਾਸੀ ਵਾਲਾ ਦੌਰ ਵੱਲ ਜਾ ਰਿਹਾ, ਧੱਕਿਆ ਜਾ ਰਿਹਾ ਇਸ ਚੀਜ਼ ਨੂੰ?
ਦੇਖੋ, ਮੈਂ ਨਹੀਂ ਇਹ ਗੱਲ ਕਹੂੰਗਾ। ਅਸੀਂ ਚਾਹੁੰਦੇ ਹਾਂ ਪੰਜਾਬ ਦੀ ਸ਼ਾਂਤੀ। ਕਈ ਲੋਕ ਜਿਹੜੇ ਹੈਗੇ ਨੇ, ਕਿਉਂਕਿ ਜਿਹੜੇ ਗੈਂਗਸਟਰਸ ਦੇ ਨਾਮ ਅੱਜਕੱਲ੍ਹ ਚੱਲਦੇ ਪਏ ਨੇ, ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਆਪਾਂ ਇਹ ਗੈਂਗਸਟਰਸ ਨੂੰ ਜਾਣਦੇ ਸੀ? ਤੇ ਤਿੰਨ ਸਾਢੇ ਤਿੰਨ ਸਾਲ ਦੇ ਵਿੱਚ ਉਹ ਇੰਨੇ ਕੁ ਪਪੂਲਰ ਹੋ ਗਏ, ਉਹ ਕਿਸੇ ਨੂੰ ਵੀ ਖੜ ਕੇ ਧਮਕੀ ਦੇ ਦਿੰਦੇ ਆ, ਕਿਸੇ ਦੇ ਘਰ ਤੇ ਉੱਪਰ ਗੋਲੀ ਚਲਾ ਦਿੰਦੇ ਆ, ਕਿਸੇ ਦੇ ਘਰ ਦੇ ਉੱਪਰ ਗ੍ਰਨੇਡ ਅਟੈਕ ਕਰ ਦਿੰਦੇ ਆ। ਜਿਹੜੀ ਸੱਤਾ ਚਲਾਉਣ ਦੀ ਗੱਲ ਹੈ ਨਾ, ਜਿਵੇਂ ਇਹਨਾਂ ਨੇ ਗੱਲ ਕਹੀ ਕਿ ਭਗਵੰਤ ਮਾਨ ਭੰਗੜੇ ਪਾ ਰਿਹਾ, ਜੇ ਸਰਕਾਰ ਭੰਗੜੇ ਪਾਉਣ ਲੱਗ ਜੂਗੀ ਤੇ ਸਟੇਟ ਨੂੰ ਛੱਡ ਕੇ ਦਿੱਲੀ ਚਲੀ ਜਾਊਗੀ, ਮੈਰਿਜ ਪੈਲੇਸ ਕਪੂਰਥਲਾ ਹਾਊਸ ਨੂੰ ਬਣਾ ਦੂਗੀ, ਫਿਰ ਐਡਮਿਨਿਸਟ੍ਰੇਸ਼ਨ ਕੰਟਰੋਲ ਨਹੀਂ ਹੁੰਦੇ। ਇਹ ਐਡਮਿਨਿਸਟ੍ਰੇਟਿਵ ਫੇਲੀਅਰਸ ਨੇ ਇਹਨਾਂ ਦੇ। ਜਿਹੜੀ ਇੱਛਾ ਸ਼ਕਤੀ ਆ, ਉਹ ਇਹਨਾਂ ਦੇ ਵਿੱਚ ਹੈ ਨਹੀਂ ਗੀ, ਕਿਉਂਕਿ ਇਹਨਾਂ ਨੂੰ ਜਿਹੜਾ ਚਲਾਇਆ ਜਾ ਰਿਹਾ ਉਹ ਦਿੱਲੀ ਮਾਡਲ ਵੱਲੋਂ ਚਲਾਇਆ ਜਾ ਰਿਹਾ, ਨਕਾਰੇ ਹੋਏ ਲੋਕਾਂ ਨੂੰ ਚਲਾਇਆ ਜਾ ਰਿਹਾ, ਕਿਉਂਕਿ ਦਿੱਲੀ ਦੇ ਵਿੱਚ ਇਹਨਾਂ ਕੋਲ ਲਾਅ ਐਂਡ ਆਰਡਰ ਨਹੀਂ ਸੀਗਾ ਤੇ ਇੱਥੇ ਉਹਨਾਂ ਕੋਲ ਐਕਸਪੀਰੀਅੰਸ ਨਹੀਂ, ਬਟ ਉਹ ਚਲਾਉਣਾ ਆਪਦੇ ਹਿਸਾਬ ਨਾਲ ਚਾਹੁੰਦੇ ਨੇ। ਸੋ ਇਹ ਉਹ ਲਾਅ ਐਂਡ ਆਰਡਰ the failure ਆ। ਕੋਈ ਚੁਰਾਸੀ ਕੰਨੀ ਨੂੰ ਪੰਜਾਬ ਨਹੀਂ ਜਾ ਰਿਹਾ। ਬੜਾ ਔਖਾ ਸਮਾਂ ਸੀ ਭਰਾਵਾ, ਉਧਰਲੇ ਪਾਸੇ ਨੂੰ ਨਾ ਹੀ ਜਾਵੇ। ਅਸੀਂ ਤਾਂ ਅਰਦਾਸ ਕਰਦੇ ਹਾਂ ਕਿ ਐਸਾ ਸਮਾਂ ਜਿਹੜਾ ਇੱਕ ਵਾਰ ਪੰਜਾਬ ਨੇ ਸੰਤਾਪ ਹੰਢਾ ਲਿਆ, ਸਾਡੀ ਇੱਕ ਨਸਲ ਖਤਮ ਕਰਤੀ ਕਾਂਗਰਸ ਨੇ ਉਸ ਵੇਲੇ, ਵੈਸੀ ਚੀਜ਼ ਦੁਬਾਰਾ ਪੰਜਾਬ 'ਚ ਨਾ ਆਵੇ। ਤੇ ਇਹਦੇ ਲਈ ਕੋਈ ਕੁਰਬਾਨੀਆਂ ਵੀ ਦੇਣੀਆਂ ਪੈਂਦੀਆਂ ਤਾਂ ਅਸੀਂ ਉਹ ਵੀ ਕੁਰਬਾਨੀਆਂ ਦੇਣ ਲਈ ਤਿਆਰ ਹਾਂ, ਪਰ ਉਹ ਦੌਰ ਨਹੀਂ ਸਾਡੇ ਇੱਥੇ ਪੰਜਾਬ ਦੇ ਵਿੱਚ ਦੁਬਾਰਾ ਆਉਣਾ ਚਾਹੀਦਾ।
ਬਿਲਕੁਲ ਜੀ। ਆਖਰ ਦੇ ਵਿੱਚ ਕਿਆ ਕੰਪਲੇਂਟ ਕੀਤੀ ਗਈ ਇਸ ਮਾਮਲੇ ਨੂੰ ਲੈ ਕੇ?
ਕੰਪਲੇਂਟ ਦੀ ਕਾਪੀ ਅਸੀਂ ਕੱਲ੍ਹ ਹੀ ਸ਼ੇਅਰ ਕਰਤੀ ਸੀ ਦੋ ਹਜ਼ਾਰ ਚੌਵੀ ਵਾਲੀ। ਉਸ ਤੋਂ ਬਾਅਦ ਚਾਰ ਪੰਜ ਵਾਰ ਅਸੀਂ ਕੰਪਲੇਂਟਸ ਦੇ ਚੁੱਕੇ ਹੈਗੇ ਆ, ਪਰ ਉਹਦੇ ਤੇ ਐਕਸ਼ਨ ਰਿਐਕਸ਼ਨ ਕੁਝ ਨਹੀਂ ਹੋਇਆ। ਹੁਣ ਸਾਡੀ ਸੀਨੀਅਰ ਲੀਡਰਸ਼ਿਪ ਨੇ ਸਾਨੂੰ ਕਾਲ ਕੀਤੀ ਹੈਗੀ ਅੱਜ ਅੱਜ ਉਹਨਾਂ ਦੇ ਧਿਆਨ 'ਚ ਲਾ ਕੇ ਅਸੀਂ ਅੱਗੇ ਤੱਕ ਲੈ ਕੇ ਜਾਵਾਂਗੇ। ਐਚਐਮ ਸਾਹਿਬ ਦੇ ਵੀ ਇਹ ਚੀਜ਼ ਨੋਟਿਸ ਦੇ ਵਿੱਚ ਹੈਗੀ ਆ। Let's see ਕੀ ਹੁੰਦਾ। ਪਰ ਅਗਰ ਇਹਦੀਆਂ ਇਹ ਚੀਜ਼ਾਂ ਕਰਕੇ, ਹਰਕਤਾਂ ਕਰਕੇ ਜੇ ਸਰਕਾਰ ਚਾਹੁੰਦੀ ਹੈ ਕਿ ਸਾਨੂੰ ਡਰਾ ਲੂਗੀ, ਉਹ ਅਸੀਂ ਡਰਨ ਵਾਲੇ ਨਹੀਂ ਹੈਗੇ।
ਬਿਲਕੁਲ ਸਭ। ਚਲੋ ਨਾਲ ਇੱਕ ਇਹ ਵੀ ਕਰਦੇ ਹਾਂ, ਜੋ ਕੱਲ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਕਾਇਰਾਨਾ ਅਟੈਕ ਹੈ ਜਿਹਦੀ ਜਿੰਨੀ ਨਿੰਦਾ ਹੀ ਕੀਤੀ ਜਾ ਸਕਦੀ ਆ, ਪਰ ਮੈਨੂੰ ਉਮੀਦ ਹੈ ਨਰਿੰਦਰ ਮੋਦੀ ਜੀ ਤੇ ਤੇ ਅਮਿਤ ਸ਼ਾਹ ਜੀ ਤੇ, ਜਿਹੜੇ ਵੀ ਦੋਸ਼ੀ ਨੇ ਨਾ, ਲੱਭ ਲੱਭ ਕੇ ਉਹਨਾਂ ਨੂੰ ਚੁਣ ਚੁਣ ਕੇ ਸਾਡੀ ਫੋਰਸਿਸ ਖਤਮ ਕਰਨਗੀਆਂ। ਉਹ ਬਚਣ ਦੇ ਯੋਗ ਲੋਕ ਨਹੀਂ ਹੈਗੇ ਜਿਨ੍ਹਾਂ ਨੇ ਐਸਾ ਅਤਿਆਚਾਰ ਕੀਤਾ। ਕੋਈ ਪੰਦਰਾਂ ਦਿਨ ਵਿਆਹਿਆ ਜੋੜਾ ਸੀਗਾ, ਕੋਈ ਕਿਸ ਸੀ, ਲੋਕੀ ਉੱਥੋਂ ਦੀ ਇਕਨੋਮੀ ਨੂੰ ਬੂਸਟ ਕਰਨ ਜਾ ਰਹੇ ਆ, ਉਹਨਾਂ ਦੇ ਦੁਸ਼ਮਣ ਬਣ ਗਏ ਉੱਥੋਂ ਦੇ ਲੋਕਾਂ ਦੇ। ਸਾਡੇ ਲੋਕਾਂ ਨੇ ਸ਼ਹਾਦਤਾਂ ਦੇਤੀਆਂ, ਪਰ ਉਹਨਾਂ ਦੇ ਦੁਸ਼ਮਣ ਬਣ ਗਏ। ਕੀ ਅੱਗੇ ਤੋਂ ਲੋਕ ਕਸ਼ਮੀਰ ਜਾਣਗੇ? ਕੀ ਉੱਥੋਂ ਦਾ ਜਿਹੜਾ ਟੂਰਿਜ਼ਮ ਦੇ ਨਾਲ ਉਹਨਾਂ ਦਾ ਕਾਰੋਬਾਰ ਤੇ ਰੋਜ਼ਗਾਰ ਚੱਲਦਾ, ਉਹ ਚੱਲੂਗਾ? ਟਾਰਗੇਟ ਕਿਲਿੰਗ ਕੀਤੀਆਂ ਗਈਆਂ, ਟਾਰਗੇਟ ਕਰਕੇ ਕੀਤੀਆਂ ਗਈਆਂ, ਕੀ ਕਹਿੰਦੇ ਆ, ਇੱਕ ਕਮਿਊਨਿਟੀ ਨੂੰ ਲੈ ਕੇ। ਸੋ ਇਹ ਚੀਜ਼ਾਂ ਬੜੀਆਂ ਹੀ ਨਿੰਦਣਯੋਗ ਨੇ ਤੇ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਉਹ ਅੱਤਵਾਦ ਦਾ ਧਰਮ ਨਹੀਂ ਹੁੰਦਾ, ਇਸ ਕਰਕੇ ਉਹਨਾਂ ਨੂੰ ਠੋਕ ਦੇਣਾ ਚਾਹੀਦਾ। ਮੈਂ ਤਾਂ ਇੰਨੀ ਬੇਨਤੀ ਕਰੂੰਗਾ ਜੀ।
ਸੋਹੀ ਸਾਹਿਬ, ਨਾਮ ਪੁੱਛਿਆ ਗਿਆ ਪਹਿਲਾਂ, ਕਹਿੰਦੇ ਫੇਰ ਗੋਲੀ ਮਾਰੀ ਗਈ ਹੈ। ਕਿਵੇਂ ਦੇਖਦੇ ਹੋ ਇਸ ਜੋ ਇਹ ਇਹ ਘਟਨਾ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪਹਿਲਾਂ ਨਾਮ ਪੁੱਛਣਾ, ਕਹਿੰਦੇ ਪੈਂਟਾਂ ਵੀ ਉਤਰਵਾਈਆਂ ਗਈਆਂ, ਫਿਰ ਉਸ ਤੋਂ ਬਾਅਦ ਗੋਲੀਆਂ ਮਾਰੀਆਂ ਗਈਆਂ। ਇਹ ਜੋ
ਆ ਬਿਲਕੁਲ ਸਨਾਤਨ ਦੇ ਉੱਪਰ ਅਟੈਕ ਹੈਗਾ। ਮੈਨੂੰ ਲੱਗਦਾ ਹੈ ਇਹਨਾਂ ਨੂੰ ਲਗਰ ਨਜ਼ਰ ਆਉਣਾ ਸ਼ੁਰੂ ਹੋ ਗਿਆ ਕਿ ਹਿੰਦੁਸਤਾਨ ਜਿਹੜਾ ਹੈ ਆ ਇੱਕ ਅ, ਜੋ ਸਾਡਾ ਫੈਬਰਿਕ ਹੈ ਉਹ ਹੈਗਾ ਕਿ ਕਮ- ਅ, ਬਿਲਕੁਲ ਵੀ ਅਸੀਂ ਸਾਰੇ ਧਰਮਾਂ ਦੇ ਜਿਹੜੇ ਸੱਜਣ ਨੇ ਇੱਕ ਦੂਜੇ ਨਾਲ ਰਲ ਕੇ ਰਹਿੰਦੇ ਆ ਤੇ ਹਿੰਦੂ ਸਿੱਖ ਏਕਤਾ, ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਅਸੀਂ ਇਕੱਠੇ ਹੀ ਰਹਿ ਰਹੇ ਆ। ਆਹ ਫੈਬਰਿਕ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆ ਜਿਹੜੀ ਪਾਕਿਸਤਾਨ ਦੀ ਆਈਐਸਆਈ ਹੈ, ਇਹਨਾਂ ਦੇ ਬਹੁਤ ਮਾੜੇ ਮਨਸੂਬੇ ਨੇ ਤੇ ਜਿਹੜੇ ਦੇਸ਼ ਨੂੰ ਤਰੱਕੀ ਕਰਦਿਆਂ ਨਹੀਂ ਵੇਖ ਸਕਦੇ, ਜਿਹੜੇ ਦੇਖ ਵੇਖ ਨਹੀਂ ਸਕਦੇ ਕਿ ਪੰਜ ਟ੍ਰਿਲੀਅਨ ਇਕਨੋਮੀ ਬਣਿਆ ਹੋਇਆ, ਜਿਹੜੇ ਦੇਖ ਨਹੀਂ ਸਕਦੇ ਕਿ ਅੱਜ ਅਮਰੀਕਾ ਨੂੰ ਇੰਡੀਆ ਨੇ ਝੁਕਾਇਆ ਹੋਇਆ, ਅਮਰੀਕਾ ਇੰਡੀਆ ਦੇ ਨਾਲ ਚੱਲ ਰਿਹਾ, ਉਹ ਦੇਸ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮੈਨੂੰ ਲੱਗਦਾ ਕਿ ਉਹ ਇਸ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਣਗੇ। ਮੈਂ ਨਹੀਂ ਸੀ ਕਹਿਣਾ ਚਾਹੁੰਦਾ, ਲੇਕਿਨ ਮੈਨੂੰ ਲੱਗ ਰਿਹਾ ਕਿ ਇੱਕ ਇੱਕ ਅੱਧਾ ਹੋਰ ਬਾਲਾਕੋਟ ਜਾਂ ਸਰਜੀਕਲ ਸਟ੍ਰਾਈਕ ਹੋਣਾ ਜ਼ਰੂਰੀ ਹੈ ਪਾਕਿਸਤਾਨ ਦੇ ਉੱਪਰ, ਤਾਂ ਕਿ ਇਹਨਾਂ ਨੂੰ ਸਬਕ ਸਿਖਾਇਆ ਜਾ ਸਕੇ ਤੇ ਦੇ ਇੱਕ ਮੈਸੇਜ ਆਏਗਾ ਕਿ ਹੁਣ ਤੁਸੀਂ ਪਾਕਿਸਤਾਨੀਓ ਜਾਂ ਆਈਐਸਆਈ ਜਿਹੜੀ ਹੈ ਹਿੰਦੁਸਤਾਨ ਦੇ ਵਿੱਚ ਕੋਈ ਵੀ ਇੱਦਾਂ ਦਾ ਜੁਰਮ ਕਰਕੇ, ਕਤਲੇਆਮ ਕਰਕੇ ਬਚ ਨਹੀਂ ਸਕਦੀ। ਜਿੱਦਾਂ ਉਹਨਾਂ ਨੇ ਚੁਣ ਚੁਣ ਕੇ ਮਾਰਿਆ, ਉਦਾਂ ਹੀ ਤੁਹਾਨੂੰ ਬਿਲਾਂ ਦੇ ਵਿੱਚੋਂ ਚੁਣ ਚੁਣ ਕੇ ਕੱਢ ਕੱਢ ਕੇ ਮਾਰਾਂਗੇ। Wait and watch and you will face this music.
ਤਾਂ ਮਤਲਬ ਸੋਹੀ ਸਾਹਿਬ ਸਾਡੇ ਨਾਲ ਮੌਜੂਦ। ਤਾਂ ਜਲੰਧਰ ਦੇ ਵਿੱਚ ਜਦੋਂ ਮਨੋਰੰਜਨ ਕਾਲੀਆ ਸਾਹਿਬ ਦੇ ਘਰ ਦੇ ਬਾਹਰ ਗ੍ਰੇਨੇਡ ਹਮਲਾ ਹੁੰਦਾ ਹੈ ਤਾਂ ਉਸ ਦੇ ਵਿੱਚ ਸਿੱਧਾ ਤੌਰ ਤੇ ਕਿਹਾ ਗਿਆ ਕਿ ਬੀਜੇਪੀ ਦੇ ਲੀਡਰਾਂ ਉੱਤੇ ਹਮਲਾ ਕੀਤਾ ਗਿਆ, ਪਰ ਹੁਣ ਉਸ ਤੋਂ ਬਾਅਦ ਇਸ ਸੋਹੀ ਸਾਹਿਬ ਦੇ ਉੱਤੇ ਤੇ ਜੋ ਬਾਲੀਵਾਲ ਸਾਹਿਬ ਨੇ ਉਹਨਾਂ ਦੇ ਉੱਤੇ ਜੋ ਹੈ ਇਹ ਥ੍ਰੈਟਸ ਸੋਸ਼ਲ ਮੀਡੀਆ ਤੇ ਆ ਰਹੇ ਨੇ, ਇਹਨਾਂ ਨੂੰ ਮਾਰਨ ਦੀਆਂ ਗੱਲਾਂ ਕੀਤੀ ਜਾ ਰਹੀਆਂ ਨੇ, ਇਹਨਾਂ ਦੇ ਘਰ ਦੇ ਬਾਹਰ ਵੀ ਅਟੈਕ ਕਰਨ ਦੇ ਸੋਸ਼ਲ ਮੀਡੀਆ ਤੇ ਕਿਹਾ ਗਿਆ। ਤਾਂ ਇਸ ਨੂੰ ਲੈ ਕੇ ਜੋ ਸਿੱਧੇ ਤੌਰ ਤੇ ਇਹ ਪ੍ਰਵਕਤਾ ਨੇ ਬੀਜੇਪੀ ਦੇ, ਇਹਨਾਂ ਸਾਫ਼ ਤੌਰ ਤੇ ਕਹਿਣਾ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਜਿਹੜੀ ਇਸ ਵਕਤ ਸਥਿਤੀ ਹੈ ਉਹ ਪੂਰੀ ਤਰ੍ਹਾਂ ਨਾਲ ਇਸ ਵਕਤ ਫੇਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਚੰਡੀਗੜ੍ਹ।